ਸਤਿ ਸ਼੍ਰੀ ਅਕਾਲ, INDO OZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਸਾਡੇ ਸਟੂਡੀਓ ਦੇ ਵਿੱਚ ਪ੍ਰੋਫੈਸਰ ਸਤਨਾਮ ਕੌਰ ਮੱਲੀ ਜੀ ਪਹੁੰਚੇ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦਸਵੇਂ ਪਾਤਸ਼ਾਹ shrigurugobindsinghg ਜੀ ਦੇ ਮਾਤਾ ਜੀ, ਮਾਤਾ ਗੁਜਰੀ ਜੀ ਦੇ 400 ਸਾਲਾ ਜਨਮ ਸ਼ਤਾਬਦੀ ਨੂੰ ਲੈ ਕੇ, ਜਿਸ ਦੇ ਬਾਰੇ ਸਾਨੂੰ ਵਧੇਰੇ ਜਾਣਕਾਰੀ ਦੇ ਰਹੇ ਨੇ ਪ੍ਰੋਫੈਸਰ ਸਤਨਾਮ ਕੌਰ ਮੱਲੀ ਜੀ।
ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਗੁਰੂ ਨੂੰ ਪਿਆਰ ਕਰਨ ਵਾਲੇ ਗੁਰੂ ਰੂਪੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਚੋਜੀ ਪ੍ਰੀਤਮ, ਖਾਲਸਾ ਪੰਥ ਦੇ ਬਾਨੀ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਾਤਾ ਹਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੂੰ ਜਗਤ ਮਾਂ ਗੁਜਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਿਸੇ ਗਾਇਕ ਨੇ ਉਹਨਾਂ ਬਾਰੇ ਕਿਹਾ ਸੀ ਕਿ ਮਾਂ ਤੇਰੀਆਂ ਸਿਫਤਾਂ ਕਰ ਕਰਕੇ ਮੋਇਆਂ ਵਿੱਚ ਜਾਨਾਂ ਪਾ ਦਈਏ। ਆਪਣੇ ਪਤੀ ਦੀ ਸ਼ਹਾਦਤ ਤੋਂ ਬਾਅਦ ਆਪਣੇ 9 ਸਾਲ ਦੇ ਬੱਚੇ ਦੀ ਰਾਹਬਰ, ਗਾਈਡ ਹੋ ਕੇ ਗੁਜ਼ਰੇ ਹਨ ਮਾਤਾ ਗੁਜਰੀ ਜੀ। ਕਲਗੀਆਂ ਵਾਲੇ ਦੀ ਉਸਤਾਦ ਹੈ ਮਾਂ ਗੁਜਰੀ, ਜੋ ਕਿ ਬਹੁਤ ਬਹਾਦਰ ਹੈ ਤੇ ਉਹਨਾਂ ਦੇ ਸਿੱਖ ਧਰਮ ਔਰ ਆਪਣੇ ਦੇਸ਼ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕਰਨ ਦੇ ਲਈ ਪਾਏ ਗਏ ਯੋਗਦਾਨ ਲਈ ਅੱਜ ਸਾਰਾ ਸੰਸਾਰ ਮਾਂ ਗੁਜਰੀ ਦਾ ਰਿਣੀ ਹੈ। ਅੱਜ ਤੋਂ ਤਕਰੀਬਨ 400 ਸਾਲ ਪਹਿਲਾਂ ਮਾਤਾ ਗੁਜਰੀ ਜੀ ਦਾ ਜਨਮ ਕਰਤਾਰਪੁਰ ਵਿੱਚ, ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਕਰਤਾਰਪੁਰ ਦੋ ਹਨ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕ ਕਰਤਾਰਪੁਰ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ, ਜਿੱਥੇ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ 18 ਸਾਲ ਜਿਹੜੇ ਨੇ ਉਹ ਕਿਰਤ ਕਰਨ ਦੇ ਸਿਧਾਂਤ ਨੂੰ ਪ੍ਰਤੱਖ ਕਰਨ ਵਾਸਤੇ ਉੱਥੇ ਖੇਤੀਬਾੜੀ ਕੀਤੀ ਔਰ ਸੰਗਤ ਤੇ ਪੰਗਤ ਵਰਗੀਆਂ ਸੰਸਥਾਵਾਂ ਦੀ ਨੀਂਹ ਰੱਖੀ। ਦੂਸਰਾ ਕਰਤਾਰਪੁਰ ਗੁਰੂ ਅਰਜਨ ਦੇਵ ਜੀ ਦੁਆਰਾ ਵਸਾਇਆ ਗਿਆ ਸ਼ਹਿਰ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਦਾ ਜਨਮ ਹੋਇਆ। ਮਾਤਾ ਗੁਜਰ ਕੌਰ ਜੀ ਦੀ ਸ਼ਾਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਹੋਈ ਤਾਂ ਛੇਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਸੀ, ਉਹਨਾਂ ਦਾ ਹੁਕਮ ਮੰਨ ਕੇ, ਕਿਉਂਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਆਪਣੇ ਬੇਟੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੁੰਦੇ ਹੋਏ ਵੀ ਗੁਰਗੱਦੀ ਆਪਣੇ ਪੋਤੇ ਨੂੰ ਬਖਸ਼ੀ ਸੀ, ਗੁਰੂ ਹਰਰਾਏ ਜੀ ਨੂੰ, ਜੋ ਕਿ ਬਾਬਾ ਗੁਰਦਿੱਤਾ ਜੀ ਦੇ ਬੇਟੇ ਸਨ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਬੀਬੀ ਨਾਨਕੀ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਟੇ ਨੂੰ ਗੁਰਗੱਦੀ ਨਾ ਦੇਣ ਵਾਸਤੇ ਪੁੱਛਿਆ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਪਰਿਵਾਰ ਸਮੇਤ ਬਾਬਾ ਬਕਾਲਾ ਚਲੇ ਜਾਓ ਔਰ ਉੱਥੇ ਜੋ ਮੇਰੇ ਬੇਟੇ ਨੇ ਕੰਮ ਕਰਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉਸ ਲਈ ਬਹੁਤ ਜ਼ਿਆਦਾ ਤਿਆਰੀ ਦੀ ਲੋੜ ਹੈ। ਆਪਣੇ ਪਤੀ ਦਾ ਹੁਕਮ ਮੰਨ ਕੇ ਮਾਤਾ ਗੁਜਰ ਕੌਰ ਜੀ ਆਪਣੇ ਪਿਤਾ ਸਮਾਨ ਆਪਣੇ ਸਸੁਰ ਸਹੁਰਾ ਸਾਹਿਬ ਜੀ ਦਾ ਹੁਕਮ ਮੰਨ ਕੇ ਸਾਰੇ ਬਕਾਲੇ ਵੱਲ ਤੁਰ ਪਏ। ਇੱਥੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਕਰੀਬਨ 20 ਸਾਲ ਬੇਸਮੈਂਟ ਭੋਰੇ ਦੇ ਵਿੱਚ ਤਪ ਕੀਤਾ, ਤਪੱਸਿਆ ਕੀਤੀ, ਭਗਤੀ ਕੀਤੀ। ਮਾਤਾ ਗੁਜਰ ਕੌਰ ਜੀ ਨੇ ਉਹਨਾਂ 20 ਸਾਲਾਂ ਦੇ ਦੌਰਾਨ ਬਹੁਤ ਤਪੱਸਿਆ ਕੀਤੀ ਔਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਇੱਕ ਵਾਰ ਉਹਨਾਂ ਨੂੰ ਭੋਰੇ ਅੰਦਰ ਜਾ ਕੇ ਭੋਜਨ ਛਕਾਉਣ ਦੀ ਇਜਾਜ਼ਤ ਮੰਗੀ, ਜੋ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਦੇ ਦਿੱਤੀ। ਉਸ ਤੋਂ ਬਾਅਦ ਤੁਸੀਂ ਬਾਖੂਬੀ ਵਾਕਿਫ ਹੋ ਕਿ ਜਦੋਂ ਮਾਤਾ ਗੁਜਰ ਕੌਰ ਜੀ ਪ੍ਰੈਗਨੈਂਟ ਹੋਏ, ਉਸ ਟਾਈਮ ਤੇ ਗੁਰੂ ਸਾਹਿਬ ਬਾਹਰ ਗਏ ਹੋਏ ਸਨ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਫਿਰ ਗੁਰੂ ਤੇਗ ਬਹਾਦਰ ਸਾਹਿਬ ਆਏ ਔਰ ਉਹਨਾਂ ਨੂੰ ਪ੍ਰਗਟ ਕੀਤਾ ਗਿਆ, ਅਨੰਦਪੁਰ ਸਾਹਿਬ ਦੀ ਧਰਤੀ ਵਸਾਈ ਗਈ। ਉੱਥੇ ਔਰੰਗਜ਼ੇਬ ਦੁਆਰਾ ਜ਼ੁਲਮ ਬਹੁਤ ਜ਼ਿਆਦਾ ਹੋ ਰਹੇ ਸਨ। ਕਿਸੇ ਨੇ ਔਰੰਗਜ਼ੇਬ ਨੂੰ ਸਲਾਹ ਦਿੱਤੀ ਕਿ ਸਾਰੀ ਜਿਹੜੀ ਹਿੰਦੂ ਕੌਮ ਨੂੰ ਕਰਨ ਨਾਲੋਂ ਉਹਨਾਂ ਦੀ ਧਾਰਮਿਕ ਜਾਤ ਬ੍ਰਾਹਮਣ ਹਨ, ਤੁਸੀਂ ਉਹਨਾਂ ਨੂੰ ਪਹਿਲਾਂ ਮੁਸਲਿਮ ਧਰਮ ਦੇ ਵਿੱਚ ਲਿਆਓ। ਤਾਂ ਉਹਨਾਂ ਨੇ ਕਸ਼ਮੀਰ ਦੇ ਪੰਡਤਾਂ ਤੇ ਜ਼ੁਲਮੋ ਸਿਤਮ ਦਾ ਦੌਰ ਜਿਹੜਾ ਹੈ ਸ਼ੁਰੂ ਕਰ ਦਿੱਤਾ, ਜਿੱਥੇ ਉਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਦੀ ਦੇ ਉੱਪਰ ਅੱਜ ਕੱਲ੍ਹ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਹਨ, ਉਹਨਾਂ ਨੂੰ ਜਾ ਕੇ ਆਪਣਾ ਦੁੱਖੜਾ ਦੱਸੋ। ਤੇ ਜਦੋਂ ਉਹਨਾਂ ਨੇ ਦੱਸਿਆ ਤਾਂ ਉਸ ਟਾਈਮ ਤੇ ਆ ਕੇ, ਸੌਰੀ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਉਮਰ ਕੇਵਲ 9 ਸਾਲ ਦੀ ਸੀ, ਬਾਹਰੋਂ ਹੱਸਦੇ ਖੇਡਦੇ ਖੇਡਦੇ ਆਏ ਔਰ ਪੁੱਛਿਆ ਕਿ ਪਿਤਾ ਜੀ, ਇਹ ਲੋਕ ਕੌਣ ਹਨ, ਇਹ ਕਿਉਂ ਉਦਾਸ ਹਨ? ਤਾਂ ਪਿਤਾ ਜੀ ਵੱਲੋਂ ਦੱਸਣ ਤੇ ਕਿ ਇਹਨਾਂ ਦੇ ਉੱਤੇ ਬਹੁਤ ਹੀ ਜ਼ਬਰ ਜ਼ੁਲਮ ਹੋ ਰਿਹਾ ਹੈ, ਔਰੰਗਜ਼ੇਬ ਦੁਆਰਾ ਇਹਨਾਂ ਦੇ ਧਰਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਹੀ ਹੌਸਲੇ ਦੇ ਨਾਲ, ਬੜੇ ਪਿਆਰ ਦੇ ਨਾਲ ਕਿਹਾ ਕਿ ਪਿਤਾ ਜੀ, ਇਸ ਦਾ ਕੀ ਹੱਲ ਹੋ ਸਕਦਾ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਕਿ ਜੇਕਰ ਕੋਈ ਵੱਡਾ ਮਨੁੱਖ, ਗ੍ਰੇਟ ਸ਼ਖਸੀਅਤ ਆਪਣੇ ਕੁਰਬਾਨੀ ਦੇ ਦੇਵੇ ਤਾਂ ਇਹਨਾਂ ਦਾ ਦੁੱਖ ਜਿਹੜਾ ਹੈ ਦੂਰ ਹੋ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਫੌਰਨ ਕਿਹਾ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਕੌਣ ਹੈ? ਤਾਂ ਗੁਰੂ ਸਾਹਿਬ ਨੂੰ ਆਪਣੇ ਬੱਚੇ ਦੀ ਇਹ ਆਵਾਜ਼ ਸੁਣ ਕੇ ਬੜਾ ਹੌਸਲਾ ਮਿਲਿਆ, ਬੜਾ ਉਤਸ਼ਾਹ ਮਿਲਿਆ। ਕਸ਼ਮੀਰੀ ਪੰਡਤਾਂ ਨੂੰ ਉਹਨਾਂ ਨੇ ਦਿਲਾਸਾ ਦਿੱਤਾ ਕਿ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਕਿ ਸਾਡੇ ਜਿਹੜੇ ਰਾਹਬਰ ਹਨ, ਉਹ ਗੁਰੂ ਤੇਗ ਬਹਾਦਰ ਸਾਹਿਬ ਹਨ। ਜੇਕਰ ਉਹ ਮੁਸਲਿਮ ਬਣ ਜਾਣਗੇ ਤਾਂ ਅਸੀਂ ਵੀ ਬਣ ਜਾਵਾਂਗੇ। ਔਰ ਵੱਡੀ ਗੱਲ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਸ਼ਹਾਦਤ ਦੇਣ ਲਈ ਆਪ ਦਿੱਲੀ ਵੱਲ ਚੱਲ ਪਏ ਔਰ ਰਸਤੇ ਵਿੱਚ ਲੋਕਾਂ ਨੂੰ ਜਾਣੂ ਕਰਾਇਆ ਕਿ ਔਰੰਗਜ਼ੇਬ ਕਿਸ ਤਰ੍ਹਾਂ ਲੋਕਾਂ ਦੇ ਉੱਤੇ ਕਿੰਨਾ ਜ਼ੁਲਮ ਕਰ ਰਿਹਾ ਹੈ। ਫਿਰ ਆਗਰਾ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਔਰ ਉਹਨਾਂ ਦੀ ਸ਼ਹਾਦਤ ਹੋਈ। ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਇੱਕ ਇਕੱਲੇ ਐਸੇ ਹਨ ਕਿ ਜਿਨ੍ਹਾਂ ਦਾ ਦੋ ਜਗ੍ਹਾ ਤੇ ਸੰਸਕਾਰ ਹੋਇਆ ਹੈ। ਇੱਕ ਜਗ੍ਹਾ ਅਨੰਦਪੁਰ ਸਾਹਿਬ ਸੀਸ ਦਾ ਭਾਈ ਜੈਤਾ ਜੀ ਲੈ ਕੇ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ, ਖੁਸ਼ ਹੋ ਕੇ ਕਿਹਾ, ਜਦੋਂ ਸੀਸ ਲੈ ਕੇ ਆਏ, "ਰੰਗਰੇਟੇ ਗੁਰੂ ਕੇ ਬੇਟੇ।" ਔਰ ਦੂਸਰਾ ਸੰਸਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਹੋਇਆ, ਦਿੱਲੀ ਦੇ ਵਿੱਚ ਹੋਇਆ। ਆਪਣੇ ਪਤੀ ਦੀ ਸ਼ਹਾਦਤ ਤੋਂ ਬਾਅਦ ਆਪਣੇ ਬੱਚੇ ਨੂੰ ਮੁਗਲਿਆ ਹਕੂਮਤ ਦੇ ਨਾਲ ਟਾਕਰਾ ਲਾਉਣ ਲਈ, ਮੱਥਾ ਲਾਉਣ ਲਈ, ਟਾਕਰਾ ਲੈਣ ਲਈ ਤਿਆਰ ਕਰਨਾ ਇਹ ਮਾਤਾ ਗੁਜਰ ਕੌਰ ਜੀ ਦੇ ਹਿੱਸੇ ਵਿੱਚ ਆਇਆ ਹੈ। ਉਹਨਾਂ ਨੇ ਆਮ ਔਰਤਾਂ ਦੀ ਤਰ੍ਹਾਂ ਵਿਰਲਾਪ ਨਹੀਂ ਕੀਤਾ, ਸੋਗ ਨਹੀਂ ਕੀਤਾ। ਆਪਣੇ ਬੱਚੇ ਨੂੰ ਟਾਈਮ ਟੂ ਟਾਈਮ ਉਹ ਹਥਿਆਰਬੰਦ ਕਰਦੇ ਗਏ। ਇੱਕ ਛੋਟੀ ਜਿਹੀ ਗੱਲ ਮੈਂ ਹੋਰ ਦੱਸਣਾ ਚਾਹਾਂਗੀ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਿੰਨ ਪਤਨੀਆਂ ਦਾ ਜ਼ਿਕਰ ਆਉਂਦਾ ਹੈ। ਮਾਤਾ ਅਜੀਤ ਕੌਰ ਜੀ, ਜਿਨ੍ਹਾਂ ਨੂੰ ਮਾਤਾ ਜੀਤਾਂ ਕਿਹਾ ਜਾਂਦਾ ਹੈ, ਮਾਤਾ ਸੁੰਦਰ ਕੌਰ ਜੀ, ਜੋ ਕਿ ਮਾਤਾ ਸੁੰਦਰੀ ਜੀ ਦੇ ਨਾਂ ਨਾਲ ਜਾਣੇ ਜਾਂਦੇ ਹਨ, ਤੇ ਤੀਸਰਾ ਹੈ ਖਾਲਸਾ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ ਜੀ। ਮਾਤਾ ਸੁੰਦਰ ਕੌਰ ਦੇ ਘਰ ਕਾਫੀ ਦੇਰ ਔਲਾਦ ਨਹੀਂ ਹੋਈ। ਫਿਰ ਗੁਰੂ ਸਾਹਿਬ ਮਾਤਾ ਜੀਤਾਂ ਦੇ ਘਰ ਕਾਫੀ ਦੇਰ ਬੱਚੇ ਨਹੀਂ ਹੋਏ। ਫਿਰ ਦੂਸਰੀ ਸ਼ਾਦੀ ਕੀਤੀ ਮਾਤਾ ਸੁੰਦਰ ਕੌਰ ਜੀ ਦੇ ਨਾਲ, ਤਾਂ ਉਹਨਾਂ ਦੇ ਇੱਕ ਬੇਟਾ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ, ਜਿਹੜੇ ਕਿ ਚਾਰੇ ਸਾਹਿਬਜ਼ਾਦਿਆਂ ਵਿੱਚ ਸਭ ਤੋਂ ਵੱਡੇ ਸਨ। ਸਾਹਿਬਜ਼ਾਦਾ ਅਜੀਤ ਸਿੰਘ ਦੇ ਜਨਮ ਤੋਂ ਬਾਅਦ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਇਹ ਮਾਤਾ ਜੀਤਾਂ ਜੀ, ਜੋ ਕਿ ਪਹਿਲੇ ਵਾਈਫ ਸਨ, ਉਹਨਾਂ ਦੀ ਕੁੱਖ ਤੋਂ ਪੈਦਾ ਹੋਏ। ਇੱਕ ਦਿਨ ਹਾਲਾਤਾਂ ਨੂੰ ਦੇਖਦੇ ਹੋਏ ਮਾਤਾ ਜੀਤਾ ਜੀ ਨੂੰ ਇੱਕ ਉਹਨਾਂ ਨੇ ਸੁਪਨਾ ਦੇਖਿਆ, ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਮੈਂ ਬੜਾ ਡਰਾਉਣਾ ਸੁਪਨਾ ਦੇਖਿਆ ਹੈ ਔਰ ਉਹਦੇ ਵਿੱਚ ਮੈਂ ਦੇਖਿਆ ਹੈ ਕਿ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ ਹਨ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ ਤੇ ਮੈਂ ਇਸ ਤੋਂ ਬਹੁਤ ਜ਼ਿਆਦਾ ਚਿੰਤਾਤੁਰ ਹਾਂ। ਇਹ ਦੱਸੋ, ਇਸ ਦਾ ਕੀ ਸਲੂਸ਼ਨ ਹੋ ਸਕਦਾ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜੋ ਤੁਹਾਨੂੰ ਸੁਪਨਾ ਆਇਆ ਹੈ, ਜੋ ਤੁਸੀਂ ਦੇਖਿਆ ਹੈ, ਇਨ ਬਿਨ ਫਿਊਚਰ ਦੇ ਵਿੱਚ ਇਸੇ ਤਰ੍ਹਾਂ ਹੋਣਾ ਹੈ। ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਗੁਰੂ ਸਾਹਿਬ, ਮੈਂ ਇਹ ਸਾਰਾ ਕੁਝ ਨਹੀਂ ਦੇਖ ਸਕਦੀ ਤੇ ਮੈਨੂੰ ਤੁਸੀਂ ਪਰਲੋਕ ਗਮਨ ਦੀ ਇਜਾਜ਼ਤ ਦਿਓ, ਮੈਂ ਇਹ ਆਪਣੀਆਂ ਅੱਖਾਂ ਨਾਲ ਕੁਝ ਨਹੀਂ ਦੇਖ ਸਕਦੀ।
ਉਸ ਤੋਂ ਬਾਅਦ ਮਾਤਾ ਜੀਤਾ ਜੀ, ਜਿਹੜੇ ਕਿ ਤਿੰਨੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਜੀ ਸਨ, ਉਹ ਚੜ੍ਹਾਈ ਕਰ ਗਏ। ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਉਦੋਂ ਬਹੁਤ ਛੋਟੇ ਸਨ ਤੇ ਸਾਹਿਬਜ਼ਾਦਿਆਂ ਦੀ ਫਿਰ ਪਾਲਣਾ ਦੀ ਜ਼ਿੰਮੇਵਾਰੀ ਦਾਦੀ ਮਾਤਾ ਗੁਜਰ ਕੌਰ ਦੇ ਸਿਰ ਤੇ ਆ ਪਈ। ਫਿਰ ਗੁਰੂ ਸਾਹਿਬ ਦੀਆਂ ਲੜਾਈਆਂ ਦਾ ਦੌਰ ਸ਼ੁਰੂ ਹੋਇਆ, ਕਿਲ੍ਹਾ ਅਨੰਦਪੁਰ ਨੂੰ ਛੱਡਣ ਦਾ ਦੌਰ ਸ਼ੁਰੂ ਹੋਇਆ। ਸਰਸਾ ਨਦੀ ਦੇ ਵਿੱਚ ਫਲੱਡ ਆਇਆ ਹੋਇਆ ਹੈ ਔਰ ਸਰਸਾ ਨਦੀ ਪਾਰ ਕਰਦੇ ਹੋਏ ਇੱਕ ਟ੍ਰੈਜਡੀ ਕੀ ਹੋਈ ਕਿ ਗੁਰੂ ਸਾਹਿਬ ਦੇ ਮਾਤਾ ਜੀ ਔਰ ਗੁਰੂ ਸਾਹਿਬ ਦੇ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਜੋ ਕਿ ਮਾਤਾ ਜੀ ਦੇ ਨਾਲ ਸਨ, ਉਹ ਬਾਕੀ ਪਰਿਵਾਰ ਤੋਂ ਵਿਛੜ ਗਏ, ਪਰਿਵਾਰ ਵਿਛੋੜਾ ਪੈ ਗਿਆ। ਉਸ ਤੋਂ ਬਾਅਦ ਗੰਗੂ ਆਪਣੇ ਪਿੰਡ, ਜੋ ਕਿ ਗੁਰੂ ਘਰ ਦਾ ਰਸੋਈਆ ਸੀ, ਆਪਣੇ ਘਰੇ ਲੈ ਗਿਆ। ਮਾਤਾ ਜੀ ਦੇ ਕੋਲ ਬਹੁਤ ਸਾਰਾ ਧਨ ਦੇਖ ਕੇ ਉਸ ਦੀ ਨੀਅਤ ਵਿੱਚ ਬੇਈਮਾਨੀ ਆ ਗਈ। ਪਹਿਲਾਂ ਤਾਂ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਉਸਨੇ ਮਾਤਾ ਨੂੰ, ਆਪਣੀ ਮਾਂ ਨੂੰ ਕਿਹਾ ਕਿ ਮਾਤਾ ਜੀ, ਇਹਨਾਂ ਕੋਲ ਬਹੁਤ ਸਾਰਾ ਧਨ ਪਦਾਰਥ ਹੈ, ਆਪਾਂ ਇੱਦਾਂ ਕਰਦੇ ਹਾਂ ਕਿ ਇਹਨਾਂ ਦੇ ਖਾਣੇ ਵਿੱਚ ਜ਼ਹਿਰ ਮਿਲਾ ਦਿੰਦੇ ਹਾਂ, ਇਹ ਸਾਰਾ ਜਿਹੜਾ ਧਨ ਦੌਲਤ ਹੈ ਸਾਡਾ ਹੋ ਜਾਏਗਾ। ਮਾਂ ਨੇ ਆਪਣੇ ਬੇਟੇ ਨੂੰ, ਗੰਗੂ ਦੀ ਮਾਂ ਨੇ ਬਹੁਤ ਲਾਹਨਤਾਂ ਪਾਈਆਂ ਤੇ ਕਿਹਾ ਵੀ ਇਹ ਕੰਮ ਨਹੀਂ ਕਰਨਾ। ਫਿਰ ਉਸਨੇ, ਗੰਗੂ ਨੇ ਕੋਸ਼ਿਸ਼ ਕੀਤੀ ਕਿ ਮਾਤਾ ਜੀ ਦਾ ਧਨ ਚੁਰਾ ਲਿਆ ਜਾਏ। ਧਨ ਚੁਰਾਇਆ। ਮਾਤਾ ਜੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਨੀਂਦ ਉਹਨਾਂ ਨੂੰ ਆ ਨਹੀਂ ਰਹੀ, ਤਾਂ ਸਵੇਰੇ ਉਹਨਾਂ ਨੇ ਕਿਹਾ ਵੀ ਗੰਗੂ, ਤੈਨੂੰ ਚੋਰੀ ਨਹੀਂ ਸੀ ਕਰਨੀ ਚਾਹੀਦੀ ਪੁੱਤਰ, ਜੇ ਤੈਨੂੰ ਜ਼ਰੂਰਤ ਸੀ ਤੇ ਮੇਰੇ ਤੋਂ ਤੂੰ ਮੰਗ ਲੈਂਦਾ, ਤੂੰ ਵੀ ਮੇਰਾ ਬੇਟਾ ਹੀ ਹੈ, ਮੈਂ ਤੈਨੂੰ ਦੇ ਦੇਣੀ ਸੀ। ਗੰਗੂ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ, ਬਹੁਤ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਦੇ ਬੇਈਮਾਨ ਦੇ ਤਾਂ ਇਰਾਦੇ ਹੀ ਹੋਰ ਸਨ। ਉਸ ਨੇ ਕਿਹਾ, ਮਾਤਾ ਜੀ, ਮੈਂ ਬੇਵਕੂਫ ਸੀ, ਤੁਹਾਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ, ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ, ਮੈਨੂੰ ਚੋਰ ਕਹਿ ਰਹੇ ਹੋ। ਔਰ ਨਾਲ ਦੀ ਨਾਲ ਉਸ ਨੇ ਮੋਰਿੰਡੇ ਥਾਣੇ ਦੇ ਵਿੱਚ ਇਤਲਾਹ ਕਰ ਦਿੱਤੀ, ਕਿਉਂਕਿ ਇਨਾਮ ਰੱਖਿਆ ਹੋਇਆ ਸੀ। ਕੁਛ ਜੋ ਬੇਈਮਾਨ ਹੁੰਦਾ ਹੈ, ਉਹਨੂੰ ਕਦੇ ਜ਼ਿੰਦਗੀ ਦੇ ਵਿੱਚ ਸਬਰ ਨਹੀਂ ਆਉਂਦਾ। ਉਹ ਕਹਿੰਦਾ ਵੀ ਇੱਧਰੋਂ ਵੀ ਧਨ ਆ ਜਾਵੇ, ਇੱਧਰੋਂ ਵੀ ਆ ਜਾਵੇ, ਇਸ ਤਰੀਕੇ ਨਾਲ ਵੀ ਆ ਜਾਵੇ, ਇਸ ਤਰੀਕੇ ਨਾਲ ਵੀ ਹੋਏ। ਗੁਰਬਾਣੀ ਚ ਆਉਂਦਾ ਬੇਟੇ ਵੀ ਬਿਨਾਂ ਸੰਤੋਖ ਨਹੀਂ ਕੋ ਰਾਜੈ। ਤਾਂ ਉਸ ਤੋਂ ਬਾਅਦ ਮਾਤਾ ਜੀ ਨੇ ਕਿਹਾ, ਗੰਗੂ, ਰੌਲਾ ਨਾ ਪਾ, ਬੱਚਿਆਂ ਨੂੰ ਰਹਿਣ ਦੇ ਤੂੰ, ਮੈਂ ਤੈਨੂੰ ਜਦੋਂ ਮੇਰਾ ਪੁੱਤਰ ਮਿਲੇਗਾ, ਮੈਂ ਤੈਨੂੰ ਹੋਰ ਵੀ ਬਹੁਤ ਸਾਰਾ ਧਨ ਦਿਆਂਗੀ। ਲੇਕਿਨ ਉਸ ਬੇਈਮਾਨ ਨੇ ਬਿਲਕੁਲ ਨਹੀਂ ਕਹੀ ਔਰ ਉਸ ਨੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੱਤਾ। ਔਰ ਉਹ ਜਾ ਕੇ ਮਾਤਾ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਠੰਡੇ ਬੁਰਜ ਦੇ ਵਿੱਚ ਪੋਹ ਦੀਆਂ ਠੰਡੀਆਂ ਰਾਤਾਂ, ਜਦੋਂ ਕਿ ਹੱਥ ਪੈਰ ਜੰਮ ਜਾਂਦੇ ਹਨ, ਠੰਡ ਬਹੁਤ ਹੁੰਦੀ ਹੈ, ਉਸ ਥਾਂ ਤੇ ਭੁੱਖਣ ਭਾਣੇ ਉਹ ਠੰਡਾ ਬੁਰਜ ਅੱਜ ਉਹ ਬਿਲਕੁਲ ਉਹ ਐਗਜ਼ਿਸਟ ਨਹੀਂ ਕਰਦਾ, ਪਰ ਉਹ ਜਿਹੜਾ ਠੰਡਾ ਬੁਰਜ ਸੀ, ਉਹਦੇ ਚਾਰੇ ਪਾਸੇ ਜਿਹੜਾ ਹੈ ਨਦੀ ਹੁੰਦੀ ਸੀ, ਠੰਡੀ ਹਵਾ ਆਉਂਦੀ ਸੀ ਔਰ ਗਰਮੀਆਂ ਦੇ ਵਿੱਚ ਉਸ ਨੂੰ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਸੀ ਠੰਡ ਵਾਸਤੇ। ਤੇ ਦਸੰਬਰ ਦੀਆਂ ਪੋਹ ਦੀਆਂ ਰਾਤਾਂ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਸੀ। ਉਹਨਾਂ ਨੂੰ ਕੋਈ ਕੱਪੜਾ ਨਹੀਂ ਦਿੱਤਾ ਗਿਆ, ਉਹਨਾਂ ਨੂੰ ਖਾਣ ਲਈ ਕੁਛ ਨਹੀਂ ਦਿੱਤਾ ਗਿਆ। ਗੁਰੂ ਘਰ ਦਾ ਇੱਕ ਸੇਵਕ ਮੋਤੀ ਮਹਿਰਾ, ਉਹ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਪਹਿਰੇਦਾਰਾਂ ਨੂੰ ਆਪਣੇ ਕੋਲੋਂ ਧਨ ਦੇ ਕੇ, ਗਹਿਣੇ ਦੇ ਕੇ ਕੁਛ ਦਿਨ ਗਰਮ ਦੁੱਧ ਦੀ ਸੇਵਾ ਕਰਦਾ ਗਿਆ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਇਤਿਹਾਸ ਦੱਸਦਾ ਹੈ, ਬੱਚਾ ਬੱਚਾ ਜਾਣੂ ਹੈ ਔਰ ਜਾਣੂ ਹੋਣਾ ਵੀ ਚਾਹੀਦਾ ਹੈ ਕਿ 7 ਸਾਲ ਤੇ 9 ਸਾਲ ਦੇ ਬੱਚੇ ਜਿਹੜੇ ਨੇ ਉਹ ਸ਼ਹਾਦਤ ਦੇਣ ਲਈ ਜਾ ਰਹੇ ਨੇ। ਬਹੁਤ ਜਿੱਥੇ ਕਿ ਉਹਨਾਂ ਦਾ ਆਪਣਾ ਕੋਈ ਦਿਸਦਾ ਨਹੀਂ, ਚਾਰੇ ਪਾਸੇ ਬਹੁਤ ਹੀ ਭਿਆਨਕ ਸ਼ਕਲਾਂ ਵਾਲੇ ਹਥਿਆਰਬੰਦ ਜਿਹੜੇ ਲੋਕ ਖੜ੍ਹੇ ਨੇ, ਲੇਕਿਨ ਉਹ ਗੱਜ ਕੇ ਫਤਿਹ ਬੁਲਾਉਂਦੇ ਨੇ ਔਰ ਜਾ ਕੇ ਕਚਹਿਰੀ ਵਿੱਚ ਰੋਜ਼ ਕਹਿੰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਬੱਚਿਆਂ ਨੂੰ ਲਾਲਚ ਦਿੱਤਾ ਜਾਂਦਾ ਹੈ, ਡਰਾਇਆ ਧਮਕਾਇਆ ਜਾਂਦਾ ਹੈ ਤੇ ਰੋਜ਼ ਦੀ ਜਿਹੜੀ ਹੁੰਦੀ ਹੈ ਗੱਲਬਾਤ ਉਹ ਆ ਕੇ ਆਪਣੀ ਦਾਦੀ ਨਾਲ ਸਾਂਝੀ ਕਰਦੇ ਹਨ। ਇੱਕ ਵਾਰ ਮੈਂ ਵੀਰ ਦਵਿੰਦਰ ਸਾਹਿਬ ਜੀ ਦਾ ਲੈਕਚਰ ਸੁਣ ਰਹੀ ਸੀ ਤੇ ਉਹਦੇ ਵਿੱਚ ਕਹਿੰਦੇ ਵੀ ਮੈਂ ਸਾਹਿਬਜ਼ਾਦਿਆਂ ਬਾਰੇ ਇੰਗਲੈਂਡ ਦੇ ਵਿੱਚ ਬੋਲ ਰਿਹਾ ਸੀ ਕਿ ਮੈਂ ਦੇਖਿਆ ਵੀ ਜਿੰਨੇ ਵੀ ਗੋਰੇ ਸੀ, ਸੁਣ ਰਹੇ ਸੀ, ਬੱਚੀਆਂ, ਬੱਚੇ, ਵੱਡੇ, ਉਹਨਾਂ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ। ਮੈਂ ਇਤਿਹਾਸ ਵਿਸ਼ਾ ਪੜ੍ਹਾਉਂਦੀ ਹਾਂ ਤੇ ਜਦੋਂ ਵੀ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸ਼ਹਾਦਤ ਦੇ ਦਿਨ ਆਉਂਦੇ ਹਨ ਤੇ ਮੇਰੇ ਇਹ ਸਿਲੇਬਸ ਦਾ ਵਿਸ਼ਾ ਹੈ, ਪੰਜਾਬ ਦਾ ਇਤਿਹਾਸ ਪੜ੍ਹਾਉਂਦੇ ਹੋਏ ਸਾਨੂੰ ਇਹ ਪੜ੍ਹਾਉਣਾ ਪੈਂਦਾ ਹੈ। ਤੇ ਜਦੋਂ ਮੈਂ ਪੜ੍ਹਾਉਂਦੀ ਹਾਂ, ਮੈਂ ਵੀ ਰੋ ਰਹੀ ਹੁੰਦੀ ਹਾਂ ਔਰ ਮੇਰੀ ਸਾਰੀ ਕਲਾਸ ਵੀ ਰੋ ਰਹੀ ਹੁੰਦੀ ਹੈ। ਵੀਰ ਦਵਿੰਦਰ ਸਿੰਘ ਜੀ ਨੇ ਦੱਸਿਆ ਕਿ ਬਾਹਰ ਵੀ ਲੋਕ ਜਿਹੜੇ ਨੇ ਬੜੀਆਂ ਭਾਵਨਾਵਾਂ ਦੇ ਵਿੱਚ ਆ ਗਏ ਤੇ ਉਹਨਾਂ ਨੇ ਬਹੁਤ ਹੀ ਧਿਆਨਪੂਰਵਕ ਸੁਣਿਆ। ਜਦੋਂ ਕਹਿੰਦੇ ਮੇਰਾ ਲੈਕਚਰ ਖਤਮ ਹੋਇਆ, ਉਹ ਕਹਿੰਦੇ ਵੀ ਐਡੇ ਬਹਾਦਰ ਬੱਚੇ, ਇੰਨੀ ਉਹਨਾਂ ਦੇ ਵਿੱਚ ਜੋਸ਼ ਔਰ ਇੰਨੇ ਉਹ ਜਿਹੜੇ ਨੇ ਬਿਲਕੁਲ ਸ਼ਾਂਤ ਚਿੱਤ ਤੇ ਡਰ ਨਹੀਂ ਰਹੇ ਕਿਸੇ ਤੋਂ, ਕਿਸੇ ਲਾਲਚ 'ਚ ਨਹੀਂ ਆ ਰਹੇ। ਤਾਂ ਉਹਨਾਂ ਦੀ ਕਹਿੰਦੇ ਨੇ by whom they were accompanied, ਉਹਨਾਂ ਦੀ ਕੰਪਨੀ ਕੌਣ ਕਰ ਰਿਹਾ ਸੀ, ਉਹ ਕਿਹਦੀ ਕੰਪਨੀ ਦੇ ਵਿੱਚ ਸਨ। ਔਰ ਬੜੇ ਫਖਰ ਦੀ ਗੱਲ ਹੈ ਕਿ 80 ਸਾਲ ਦੀ ਮਾਂ, ਮਾਂ ਗੁਜਰੀ, ਉਹਨਾਂ ਨੂੰ ਇਸ ਕੰਮ ਲਈ, ਇਸ ਸ਼ਹਾਦਤ ਲਈ, ਇਸ ਬਲੀਦਾਨ ਲਈ, ਇਸ ਸਿਰਜੇ ਜਾਣ ਵਾਲੇ ਇਤਿਹਾਸ ਲਈ ਤਿਆਰ ਕਰ ਰਹੀ ਹੈ। 80 ਸਾਲਾ ਦਾਦੀ ਮਾਂ ਗੁਜਰੀ, ਜਗਤ ਦੇ ਵਿੱਚ ਉਹਨਾਂ ਦਾ ਬਹੁਤ ਹੀ ਜ਼ਿਆਦਾ ਨਾਮ ਹੈ।
ਤੀਸਰੇ ਦਿਨ ਸ਼ਰ੍ਹਾ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਮਿਲੀ, ਮੌਤ ਦੀ ਸਜ਼ਾ, ਕਿ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ, ਦੀਵਾਰਾਂ ਵਿੱਚ ਚਿਣ ਕੇ ਉਹਨਾਂ ਨੂੰ ਖਤਮ ਕੀਤਾ ਜਾਏ। ਤੇ ਉਸ ਵਕਤ ਸਵੇਰੇ ਹੀ ਉਹ ਆ ਕੇ ਬੱਚੇ ਕਹਿੰਦੇ ਨੇ, ਮਾਤਾ ਜੀ, ਅੱਛੀ ਤਰ੍ਹਾਂ ਤਿਆਰ ਕਰ ਦਿਓ, ਕਿਉਂਕਿ ਅੱਜ ਅਸੀਂ ਵਾਪਸ ਨਹੀਂ ਆਉਣਾ ਮਾਂ, ਅੱਜ ਅਸੀਂ ਵਾਪਸ ਨਹੀਂ ਆਉਣਾ, ਅੱਜ ਅਸੀਂ ਉੱਥੋਂ ਹੀ ਦਾਦਾ ਜੀ ਦੀ ਗੋਦ ਵਿੱਚ ਚਲੇ ਜਾਵਾਂਗੇ। ਸਾਡੇ ਦਾਦਾ ਜੀ ਮਹਾਨ ਸ਼ਹੀਦ ਹਨ ਤੇ ਮਾਂ ਜੀ, ਅਸੀਂ ਅੱਜ ਉੱਥੇ ਹੀ ਸ਼ਹਾਦਤ ਦਾ ਜਿਹੜਾ ਹੈ ਜਾਮ ਪੀਆਂਗੇ, ਹੱਸ ਕੇ ਪੀਆਂਗੇ, ਡਟ ਕੇ ਪੀਆਂਗੇ, ਤੁਸੀਂ ਫਿਕਰ ਨਹੀਂ ਕਰਨਾ, ਅੱਜ ਅਸੀਂ ਵਾਪਸ ਨਹੀਂ ਆਉਣਾ। ਇਸ ਤਰ੍ਹਾਂ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਬੱਚਿਆਂ ਦੀ ਜਦੋਂ ਦੀਵਾਰ ਚਿਣਦੇ ਹੋਏ ਗੋਡਿਆਂ ਤੱਕ ਦੀਵਾਰ ਆਈ ਤਾਂ ਦੀਵਾਰ ਗਿਰ ਜਾਂਦੀ ਸੀ। ਬਾਬਾ ਫਤਿਹ ਸਿੰਘ ਜੀ ਨੇ ਜਲਾਦ ਨੂੰ ਕਿਹਾ ਵੀ ਤੂੰ ਮੁਗਲ ਰਾਜ ਦੀਆਂ ਇੱਟਾਂ ਤੇ ਇੰਨੀਆਂ ਕੀਮਤੀਆਂ ਨੇ, ਸਾਡੇ ਜੇ ਤੁਸੀਂ ਗੋਡੇ ਜਿਹੜੇ ਨੇ ਉਹ ਕਰਕੇ ਦੀਵਾਰ ਸਿੱਧੀ ਕਰੋ। ਤਲਵਾਰ ਦੇ ਨਾਲ ਉਹਨਾਂ ਦੇ ਗੋਡਿਆਂ ਦੀਆਂ ਚੱਪਣੀਆਂ ਨੂੰ ਉਤਾਰ ਦਿੱਤਾ ਗਿਆ। ਫਿਰ ਉਹਨਾਂ ਨੂੰ ਸ਼ਹਾਦਤ ਦੇ ਦੌਰਾਨ ਬਾਬਾ ਜ਼ੋਰਾਵਰ ਸਿੰਘ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਕਹਿੰਦੇ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੋ ਕੇ ਤੁਹਾਡੀਆਂ ਅੱਖਾਂ ਵਿੱਚ ਪਾਣੀ ਕਿਉਂ ਹੈ? ਬਾਬਾ ਫਤਿਹ ਸਿੰਘ ਜੀ ਕਹਿੰਦੇ ਵੀ ਮੈਂ ਇਸ ਸੰਸਾਰ ਵਿੱਚ ਤੇਰੇ ਤੋਂ ਪਹਿਲਾਂ ਆਇਆ ਔਰ ਤੂੰ ਹੁਣ ਮੇਰੇ ਤੋਂ ਪਹਿਲਾਂ ਜਾ ਰਿਹਾ ਹੈ। ਤੇਰੀ ਪਦਵੀ ਬਹੁਤ ਉੱਚੀ ਹੈ ਫਤਿਹ ਸਿੰਘ, ਤੂੰ ਮੇਰੇ ਤੋਂ ਵੀ ਪਹਿਲਾਂ ਤਿਆਰੀ ਕਰ ਲਈ ਹੈ। ਤੇ ਇਹ ਇਤਿਹਾਸ ਹੈ ਮਾਂ ਗੁਜਰੀ ਦਾ। ਮਾਂ ਗੁਜਰੀ ਜੀ ਦੀ ਸ਼ਹਾਦਤ ਦੇ ਨਾਲ ਬਹੁਤ ਸਾਰੇ ਕੰਟਰੋਵਰਸੀਜ਼ ਜੁੜੀਆਂ ਹਨ ਕਿ ਉਹਨਾਂ ਨੇ ਆਪਣੇ ਕਟਾਰ ਮਾਰ ਲਈ, ਉਹ ਬੇਹੋਸ਼ ਹੋ ਗਏ, ਉਹ ਇਹ ਹੋ ਗਿਆ, ਉਹ ਹੋ ਗਿਆ। ਇੱਕ ਇਤਿਹਾਸਕਾਰ ਤਾਂ ਇਹ ਵੀ ਕਹਿੰਦਾ ਹੈ ਕਿ ਮਾਤਾ ਜੀ ਨੇ ਬੜਾ ਸ਼ੋਰ ਮਚਾਇਆ ਵੀ ਲੋਕ ਇੰਨਾ ਜ਼ੁਲਮ ਹੋ ਰਿਹਾ ਹੈ, ਤਾਂ ਇੱਕ ਜਲਾਦ ਨੇ ਆ ਕੇ ਕਿ ਲੋਕ ਇਕੱਠੇ ਨਾ ਹੋ ਜਾਣ, ਉਹਨਾਂ ਦਾ ਤਲਵਾਰ ਮਾਰ ਕੇ ਸੀਸ ਧੜ ਤੋਂ ਅਲੱਗ ਕਰ ਦਿੱਤਾ। ਜਿਹੜਾ ਇਹ ਕਹਿਣਾ ਕਿ ਮਾਤਾ ਜੀ ਨੇ ਸੁਸਾਈਡ ਟਾਈਪ ਕੁਛ ਕੀਤਾ, ਇਹ ਅਸੀਂ ਨਹੀਂ ਮੰਨਦੇ, ਕਿਉਂਕਿ ਉਹ ਆਪਣੇ ਬੇਟੇ ਨੂੰ ਇਸ ਕੰਮ ਲਈ ਤਿਆਰ ਕਰ ਰਹੇ ਨੇ ਔਰ ਉਹਨਾਂ ਨੂੰ ਸਾਰੇ ਸਿੱਟੇ, ਸਾਰੇ ਰਿਜ਼ਲਟ ਪਤਾ ਹੈ ਕਿ ਇਸ ਦਾ ਜਿਹੜਾ ਸਿੱਟਾ ਕੀ ਹੋਏਗਾ। ਇੱਥੇ ਹੀ ਮੈਂ ਮਾਤਾ ਗੁਜਰੀ ਜੀ ਦਾ ਬਰੀਫ ਦੇ ਵਿੱਚ ਉਹਨਾਂ ਦੀ ਕੁਰਬਾਨੀ ਦੱਸਣ ਲਈ ਤਾਂ ਕਈ ਜਨਮ ਲੈਣੇ ਪੈਣਗੇ, ਕਈ ਜਿਹੜਾ ਹੈ ਕਿਤਾਬਾਂ ਲਿਖਣੀਆਂ ਪੈਣਗੀਆਂ, ਪੜ੍ਹਨੀਆਂ ਪੈਣਗੀਆਂ। ਆਪਣੀ ਤੁੱਛ ਬੁੱਧੀ ਅਨੁਸਾਰ, ਆਪਣੀ ਕੈਪੈਸਿਟੀ ਦੇ ਅਨੁਸਾਰ ਮਾਤਾ ਜੀ ਬਾਰੇ, ਕਿਉਂਕਿ ਵਕਤ ਵੀ ਵੇਖਣਾ ਹੁੰਦਾ ਹੈ, ਤੇ ਮਾਤਾ ਜੀ ਬਾਰੇ ਮੈਂ ਤੁਹਾਨੂੰ ਜਾਣਕਾਰੀ ਬਰੀਫ ਜਿਹੀ ਦਿੱਤੀ ਹੈ। ਗਲਤੀਆਂ ਬਹੁਤ ਹੋਈਆਂ ਹਨ ਬੋਲਦੇ ਕਰਦੇ, ਤੇ ਮੇਰਾ ਪਿਆਰ ਮੇਰੀ ਮਾਂ ਲਈ, ਮੇਰਾ ਪਿਆਰ ਸਾਹਿਬਜ਼ਾਦਿਆਂ ਲਈ, ਮੇਰਾ ਪਿਆਰ ਗੁਰੂ ਗੋਬਿੰਦ ਸਿੰਘ ਜੀ ਲਈ ਦੇਖਦੇ ਹੋਏ ਜਿਹੜੀਆਂ ਨੇ ਗੁਸਤਾਖੀਆਂ ਮਾਫ ਕਰਨੀਆਂ ਤੇ ਮਾਤਾ ਗੁਜਰੀ ਜੀ ਨੂੰ ਆਪਣਾ ਰੋਲ ਮਾਡਲ ਬਣਾਉਣ ਦੀ ਕੋਸ਼ਿਸ਼ ਕਰਨ ਮਾਵਾਂ, ਤੇ ਤਾਂ ਕਿ ਸਿੱਖ ਕੌਮ ਨੂੰ ਬਹੁਤ ਹੀ ਵਧੀਆ ਸੇਧ ਦਿੱਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਸੁਣਿਆ ਹੈ ਕਿ ਤੁਸੀਂ ਬਹੁਤ ਸੋਹਣਾ ਗਾ ਵੀ ਲੈਂਦੇ ਹੋ, ਤੇ ਸਾਨੂੰ ਕੁਝ ਮਾਤਾ ਗੁਜਰੀ ਜੀ ਨਾਲ ਸੰਬੰਧਿਤ ਕੋਈ ਲਾਈਨਾਂ ਜ਼ਰੂਰ ਸੁਣਾਓ।
ਹਾਂਜੀ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਜਗਮੋਹਨ ਕੌਰ ਦਾ ਇੱਕ ਗੀਤ ਆਇਆ ਸੀ, ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਚੰਨਾ ਚੋਂ ਚੰਨ ਚਮਕੀਲਾ ਏ, ਉਹਦੇ ਸਿਰ ਤੇ ਸੋਹੇ ਤਾਜ, ਸੱਜੇ ਹੱਥ ਬਾਜ, ਘੋੜਾ ਨੀਲਾ ਬੜਾ ਫੁਰਤੀਲਾ ਏ।
ਜੀ।
ਇਸੇ ਗਾਣੇ 'ਚ ਉਹ ਕਹਿੰਦੇ ਨੇ, ਮਾਂ ਗੁਜਰੀ ਨੂੰ ਸੰਬੋਧਿਤ ਹੋ ਕੇ ਕਹਿੰਦੇ ਨੇ, ਮਾਂ ਤੇਰੀਆਂ ਸਿਫਤਾਂ ਕਰ ਕਰਕੇ ਮੋਇਆਂ ਵਿੱਚ ਜਾਨਾਂ ਪਾ ਦਈਏ। ਇਹ ਜਿਹੜੀ ਲਾਈਨ ਹੈ, ਇਹ ਇਸ ਤੋਂ ਜਿਹੜੀ ਹੈ ਕਲੀਅਰ ਹੋ ਜਾਏਗੀ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਹੈ ਤੇ ਸਾਹਿਬਜ਼ਾਦਿਆਂ ਦੇ ਜਿਹੜੇ ਮੁਖੜੇ ਨੇ ਉਹ ਈਵਨ ਕਿ ਜਲਾਦਾਂ ਨੂੰ ਵੀ ਪ੍ਰਭਾਵਿਤ ਕਰ ਰਹੇ ਨੇ।
ਜੀ।
ਜੱਲਾਦ ਇੱਕ ਗਾਰੇ ਦਾ ਬਹਾਨਾ ਕਰਕੇ ਵੀ ਗਾਰਾ ਲੈਣ ਮਾਤਾ ਗੁਜਰੀ ਜੀ ਕੋਲ ਆਉਂਦਾ ਹੈ, ਤਾਂ ਉਹ ਆ ਕੇ ਪੁੱਛਦਾ ਹੈ, ਦੱਸਦਾ ਆ ਕੇ ਮਾਤਾ ਜੀ ਨੂੰ, ਜੱਲਾਦ ਦੀ ਵਰਡਿੰਗ ਹੈ, ਜੇ ਮੈਂ ਅੰਮੀਏ ਜਰਾ ਕੁ ਝਿਜਕਿਆ ਤਾਂ ਮੈਨੂੰ ਮੇਰਿਆਂ ਮਾਲਕਾਂ ਝਿੜਕਣਾ ਏ।
ਜੀ।
ਜਿੰਦਾਂ ਹੌਲੀਆਂ ਨੇ, ਇੱਟਾਂ ਭਾਰੀਆਂ ਨੇ, ਲਾਲਾਂ ਕੰਬਣਾ, ਡੋਲਣਾ, ਥਿੜਕਣਾ ਏ। ਪਾਣੀ ਕਿਹਾ ਮਾਸੂਮਾਂ ਨੇ ਸਹਿਕ ਕੇ ਜਾਂ ਪਾਣੀ ਤੇਰਿਆਂ ਦੀਦਿਆਂ ਛਿੜਕਣਾ ਏ। ਜਾਂਦੀ ਵਾਰ ਦਾ ਕਾਲਜੇ ਨਾਲ ਲਾ ਲੈ, ਤੇਰਾ ਫੇਰ ਜੂ ਕਾਲਜਾ ਧੜਕਣਾ ਏ। ਮਾਤਾ ਜੀ ਬਹੁਤ ਹੀ ਸਹਿਜ ਦੇ ਵਿੱਚ ਉਸ ਦੀਆਂ ਗੱਲਾਂ ਦਾ ਜਵਾਬ ਦਿੰਦੇ ਹਨ। ਮਾਤਾ ਗੁਜਰੀ ਜੀ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਤਾਈਓਂ ਲੋਕ ਮੈਨੂੰ ਗੁਜਰੀ ਆਖਦੇ ਨੇ। ਜਿਹੜੀ ਪਈ ਸਿਰ ਤੇ ਉਹ ਮੈਂ ਝੱਲ ਗੁਜਰੀ। ਪਹਿਲਾਂ ਪਤੀ ਦਿੱਤਾ, ਫੇਰ ਮੈਂ ਪੋਤੇ ਵਾਰੇ, ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ, ਤਾਈਓਂ ਲੋਕ ਮੈਨੂੰ ਗੁਜਰੀ ਆਖਦੇ ਆ, ਜਿਹੜੀ ਪਈ ਸਿਰ ਤੇ ਉਹ ਮੈਂ ਝੱਲ ਗੁਜਰੀ।
ਮਾਤਾ ਜੀ ਦਾ ਪੂਰਾ ਜਵਾਬ ਸੁਣ ਕੇ ਜੱਲਾਦ ਪਰਤ ਆਇਆ ਤੇ ਉੱਥੇ ਫਰਿਸ਼ਤਿਆਂ ਨੇ ਇਹ ਗਾਣਾ ਸ਼ੁਰੂ ਕਰ ਦਿੱਤਾ, ਉਸਰ ਰਹੀ ਖੂਨੀ ਦੀਵਾਰ, ਉਸਰ ਰਹੀ ਖੂਨੀ ਦੀਵਾਰ, ਲਾਲ ਖੜੇ ਦੋ ਨੀਂਹ ਵਿਚਕਾਰ, ਲਾਲ ਖੜੇ ਦੋ ਨੀਂਹ ਵਿਚਕਾਰ, ਨੀਂਹ ਵਿਚਕਾਰ। ਸਜਦਾ ਹੈ ਮਾਂ ਗੁਜਰੀ ਨੂੰ, ਸਜਦਾ ਹੈ ਸਾਹਿਬਜ਼ਾਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This is Indo OZ Australia, and you're watching Indo OZ News, the voice of unity.